ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਤੁਹਾਡੇ ਨਾਲ ਮੈਂ ਇੱਕ ਐਸੀ ਵੀਡੀਓ ਸਾਂਝੀ ਕਰੂੰਗਾ ਔਰ ਐਸੀਆਂ ਗੱਲਾਂ ਸਾਂਝੀਆਂ ਕਰਨੀਆਂ ਜਿਨ੍ਹਾਂ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਮੈਸੇਜ ਜਾਣ ਵਾਲਾ, ਕਿਉਂਕਿ ਪੰਜਾਬ ਦੇ ਵਿੱਚ ਇੱਕ ਬਹੁਤ ਹੀ ਵੱਡਾ ਮੁੱਦਾ ਬਣ ਚੁੱਕਿਆ Kamal Kaur, ਕੰਚਨ ਕੁਮਾਰੀ, ਕੰਚਨ ਤਿਵਾਰੀ, ਕਈ ਸਾਰੇ ਨਾਮ ਨੇ ਉਹਦੇ। ਵੈਸੇ ਕੌਰ ਉਹਦੇ ਨਾਲ ਨਹੀਂ ਲੱਗਦਾ ਸੀ, ਉਹ ਤਾਂ ਉਹਨੇ ਲਾਇਆ ਸੀ। ਪਰ ਪੰਜਾਬ ਦੇ ਵਿੱਚ ਇਸ ਮੁੱਦੇ ਨੇ ਇੰਨੀ ਯਾਨੀ ਰਫ਼ਤਾਰ ਫੜੀ ਹੈ ਔਰ ਪੰਜਾਬ ਦਾ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਇਸ ਮੁੱਦੇ ਦੇ ਉੱਤੇ ਕੀ ਬੋਲ ਰਹੇ ਨੇ, ਉਹ ਵੀ ਤੁਹਾਡੇ ਸਾਹਮਣੇ ਧਰ ਦਿਆਂਗੇ। ਮੈਂ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਜ਼ਰੂਰੀ ਗੱਲ ਹੈ ਜਿਹੜੀ, ਉਹ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ। ਬੜੀ ਗੌਰ ਦੇ ਨਾਲ ਸੁਣ ਕੇ ਇਹਨੂੰ ਸ਼ੇਅਰ ਵੀ ਕਰਨ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਲੋੜ ਹੈ ਸਾਰੇ ਪੰਜਾਬੀਆਂ ਨੂੰ, ਕਿਉਂਕਿ ਗੱਲ ਬੜੀ ਗੰਭੀਰ ਹੈ। ਕੱਲੇ ਕੱਲੇ ਪੰਜਾਬੀ ਦੇ ਤੇ ਕੱਲੀ ਕੱਲੀ ਮਾਂ ਭੈਣ ਦੇ ਕੰਮ ਆਉਣ ਵਾਲੀ ਗੱਲ ਹੈ। ਇਹ ਮੁੱਦਾ ਚੱਕਣਾ ਜ਼ਰੂਰੀ ਸੀ, ਜਿਹੜੀਆਂ ਗੱਲਾਂ ਅੱਜ ਤੁਹਾਡੇ ਮੈਂ ਸਾਹਮਣੇ ਧਰੂੰਗਾ। ਔਰ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਦਾ ਇਸ ਮੁੱਦੇ ਦੇ ਉੱਤੇ ਬਿਆਨ ਕੀ ਹੈ, ਉਹ ਵੀ ਤੁਹਾਡੇ ਸਾਹਮਣੇ ਧਰ ਦਿਆਂਗੇ। ਪਰ ਦਰਅਸਲ ਦੇ ਵਿੱਚ ਆਹ ਜਿਹੜੀ ਕੁੜੀ ਮਾਰੀ ਗਈ ਹੈ, ਜਿਹਨੂੰ Kamal Kaur ਕਹਿੰਦੇ ਨੇ, ਇਸ ਮੁੱਦੇ ਨੇ ਇੰਨੀ ਰਫ਼ਤਾਰ ਫੜੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਲੋਕ ਉਹਨੂੰ ਨਹੀਂ ਵੀ ਜਾਣਦੇ ਸੀ, ਉਹ ਵੀ ਗੌਰ ਨਾਲ ਦੇਖ ਰਹੇ ਨੇ। ਪਰ ਅੱਜ ਪੰਜਾਬ ਦੇ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਇਸ ਮੁੱਦੇ ਵੱਲ ਯਾਨੀ ਧਿਆਨ ਨਾ ਦਿਓ, ਇਸ ਕੁੜੀ ਵੱਲ। ਸਾਨੂੰ ਹੋਰ ਵੀ ਬਹੁਤ ਸਾਰੇ ਕੰਮ ਨੇ, ਪਰ ਉਹ ਕੰਮ ਕਿਹੜੇ ਨੇ ਉਹ ਵੀ ਤੁਹਾਡੇ ਸਾਹਮਣੇ ਅੱਜ ਧਰ ਦਿੰਨੇ ਆ। ਤੁਸੀਂ ਯਕੀਨ ਮੰਨਿਓ, ਤੁਹਾਡੇ ਇੱਕ ਇੱਕ ਬੰਦੇ ਦੇ ਕੰਮ ਆਉਣੀ ਹੈ। ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਕੀ ਕਹਿ ਰਿਹਾ ਇਸ ਮੁੱਦੇ ਪ੍ਰਤੀ, ਉਹ ਵੀ ਤੁਹਾਨੂੰ ਅੱਜ ਸੁਣਾ ਦਿੰਨੇ ਆ, ਕਿਉਂਕਿ ਉਹਨਾਂ ਦਾ ਜਿਹੜਾ ਬਿਆਨ ਹੈ ਹੈਰਾਨ ਕਰ ਦੇਣ ਵਾਲਾ ਪੂਰੇ ਪੰਜਾਬ ਨੂੰ। ਔਰ ਮੈਂ ਚਾਹੁੰਦਾ ਸਾਡੇ ਪੰਜਾਬੀ ਇਸ ਗੱਲ ਤੋਂ ਦੂਰ ਰਹਿਣ, ਕਿਉਂਕਿ ਇਹ ਸਾਡੀਆਂ ਪੀੜ੍ਹੀਆਂ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੇ ਬੱਚਿਆਂ ਦੇ ਉੱਤੇ ਬਹੁਤ ਵੱਡਾ ਅਸਰ ਪੈਂਦਾ ਹੈ। ਔਰ ਜਿਹੜੀ ਗੱਲ ਅੱਜ ਤੁਹਾਨੂੰ ਮੈਂ ਦੱਸਣੀ ਹੈ, ਉਹ ਬੇਹੱਦ ਜ਼ਿਆਦਾ ਤੁਹਾਡੇ ਕੰਮ ਆਉਣ ਵਾਲੀ ਗੱਲ ਹੈ ਤੇ ਇਸ ਮੁੱਦੇ ਤੋਂ ਥੋੜਾ ਜਿਹਾ ਦੂਰ ਰਹਿਣ ਦੀ ਲੋੜ ਹੈ। ਅਕਸਰ ਦੇਖਿਆ ਵੀਰਵਾਰ ਤੇ ਇਹ ਖਬਰ ਚੱਲਦੀ ਹੈ, ਬੁੱਧਵਾਰ ਦੀ ਸ਼ਾਮ ਇਹਦੀ ਗੱਡੀ ਦੇ ਵਿੱਚ ਲਾਸ਼ ਮਿਲਦੀ ਹੈ Kamal Kaur ਦੀ, ਔਰ ਫੇਰ ਪੂਰੇ ਪੰਜਾਬ ਦਾ ਮੀਡੀਆ ਇਸ ਮੁੱਦੇ ਦੇ ਉੱਤੇ ਕੰਮ ਕਰਦਾ, ਯਾਨੀ ਪੂਰਾ ਦਿਨ ਭਰ ਇਹੀ ਖਬਰ ਚਲਾਉਂਦਾ, ਹੋਰ ਖਬਰ ਨਹੀਂ ਆਉਂਦੀ ਕੋਈ ਵੀ, ਸਿਰਫ ਕਮਲ ਕੁਮਾਰੀ ਜਾਂ ਕੰਚਨ ਤਿਵਾਰੀ, ਇਹੀ ਖਬਰ ਹੈ। ਔਰ ਮੇਰੇ ਵੱਲੋਂ ਤਾਂ ਪਹਿਲਾਂ ਹੀ ਅਪੀਲ ਹੈ, ਪਹਿਲਾਂ ਮੈਂ ਤੁਹਾਨੂੰ ਹੁਣ ਵੀਡੀਓ ਦਿਖਾਊਂਗਾ। ਭਗਵੰਤ ਮਾਨ ਸਾਡੇ ਪੰਜਾਬ ਦਾ ਮੁੱਖ ਮੰਤਰੀ ਹੈ ਔਰ ਮੇਰੇ ਵੱਲੋਂ ਤੁਹਾਨੂੰ ਸ਼ੁਰੂ ਤੋਂ ਅਪੀਲ ਹੈ, ਬਾਕੀ ਗੱਲ ਵੀ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ ਕਿ ਭਾਈ ਇਹ ਜਿਹੜੀ ਲੜਕੀ ਮਾਰੀ ਗਈ ਹੈ, Kamal Kaur ਹੈ ਚਾਹੇ ਕੋਈ ਕਮਲ ਤਿਵਾਰੀ ਹੈ, ਇਸ ਵੱਲ ਧਿਆਨ ਨਹੀਂ ਦੇਣਾ। ਇਹ ਤੁਹਾਡੇ ਸਾਰਿਆਂ ਲਈ ਕੰਮ ਆਊਗੀ, ਮੈਂ ਤੁਹਾਨੂੰ ਦੱਸੂਗਾ ਬਾਅਦ ਦੇ ਵਿੱਚ। ਪਹਿਲਾਂ ਆ ਯਾਰਾ ਸਾਡਾ ਜਿਹੜਾ ਮੁੱਖ ਮੰਤਰੀ ਹੈ ਪੰਜਾਬ ਦਾ, ਸਟੇਜ ਦੇ ਉੱਤੇ ਇਸ ਮੁੱਦੇ ਪ੍ਰਤੀ ਕੀ ਕਹਿ ਰਿਹਾ, ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਸ਼ੇਅਰ ਵੀ ਕਰਨੀ ਹੈ। ਤਾਂ ਫਿਰ ਕਰਦੇ ਆ ਅਗਲੀ ਗੱਲ ਸਾਂਝੀ, ਸੁਣੋ।
ਸੀਟਾਂ ਆਈਆਂ ਸੀ 49 ਦਿਨ ਦੀ ਸਰਕਾਰ 'ਚ। ਸੋ ਹੁਣ ਬਾਅਦ 'ਚ ਇਲੈਕਸ਼ਨ ਕਮਿਸ਼ਨ ਨੂੰ ਕਹਿ ਕੇ ਬੈਟਰੀ ਚੋਣ ਨਿਸ਼ਾਨ ਹੁਣ ਨਹੀਂ ਕਿਸੇ ਨੂੰ ਆਜ਼ਾਦ ਮਿਲ ਸਕਦਾ, ਕਿਉਂਕਿ ਇਹ ਤਾਂ, ਅੱਛਾ, ਫਿਰ ਉਸੇ ਨਾਂ ਦੇ ਦੋ ਬੰਦੇ ਖੜੇ ਕਰ ਦਿੰਦੇ ਆ ਜੀ। ਫਿਰ ਉਹ ਫੋਟੋ ਲੱਗਣ ਲੱਗੀ ਆ ਹੁਣ। ਹੁਣ ਫੋਟੋ ਵੀ ਹੋਊਗੀ, ਸਾਹਮਣੇ ਚੋਣ ਨਿਸ਼ਾਨ ਹੋਊਗਾ, ਆਰਾਮ ਨਾਲ, ਬਾਹਲੀ ਕਾਹਲੀ ਨਹੀਂ ਕਰਨੀ, ਬਟਨ ਦੇ ਪਹਿਲੇ ਨੰਬਰ ਤੇ ਦੇਖ ਕੇ ਦੱਬ ਦੇਣਾ ਤੇ ਉਹਦੇ ਨਾਲ ਕੀ ਹੋਊਗਾ? 19 ਤਰੀਕ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਜ਼ਿੰਮੇਵਾਰੀ ਸ਼ੁਰੂ। ਇਹ ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ। ਮੰਗ ਪੱਤਰ ਤੁਸੀਂ ਦਿਓਗੇ, ਇੱਕ ਪਾਸੇ ਸਾਈਨ ਸੰਜੀਵ ਅਰੋੜਾ ਦੇ ਹੋਣਗੇ, ਇੱਕ ਪਾਸੇ ਸਾਈਨ ਮੇਰੇ ਹੋਣਗੇ। ਕੰਮ ਨਹੀਂ ਤੁਹਾਡਾ ਸਨੇਤ ਪਿੰਡ ਵਾਲਾ ਦਾ ਕੋਈ ਰੁਕੂਗਾ। ਚਾਹੇ ਸੀਵਰੇਜ ਦਾ ਕੰਮ ਹੈ, ਬਿਜਲੀ ਦਾ ਕੰਮ ਹੈ, ਚਾਹੇ ਉਹ ਪਾਣੀ ਦੀ ਨਿਕਾਸੀ ਹੈ, ਚਾਹੇ ਉਹ ਕੋਈ ਹੋਰ ਲਾਈਟਾਂ ਦਾ, ਸੋਲਰ ਲਾਈਟਾਂ ਦਾ, ਬਿਜਲੀ ਸਟਰੀਟ ਲਾਈਟਾਂ ਦਾ, ਕੋਈ ਵੀ ਕਿਸੇ ਕਿਸਮ ਦਾ ਕੰਮ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਹਿਲੇ ਦਿਨ ਤੋਂ ਹੀ ਕੰਮ ਕਰਨ ਲੱਗੇ ਸੀ। ਆਮ ਤੌਰ ਤੇ ਸਰਕਾਰਾਂ ਆਖਰੀ ਸਾਲ ਕਰਦੀਆਂ ਨੇ ਜਾਂ ਆਖਰੀ ਮਹੀਨਿਆਂ 'ਚ ਕਰਦੀਆਂ ਨੇ, ਕਹਿੰਦੇ ਲੋਕਾਂ ਨੂੰ ਯਾਦ ਰਹਿ ਜਾਂਦੇ ਕੰਮ ਇਹ।
ਤਾਂ ਹੁਣ ਤੁਸੀਂ ਚੰਗੀ ਤਰ੍ਹਾਂ ਸੁਣ ਲਿਆ ਪੰਜਾਬ ਦਾ ਮੁੱਖ ਮੰਤਰੀ ਕੀ ਕਹਿ ਰਿਹਾ ਸੀ, ਯਾਨੀ ਆਪਣੇ ਕੰਮ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਮਗਨ ਹੈ। ਮੈਂ ਤੁਹਾਨੂੰ ਇਹ ਆਡੀਓ ਸੁਣਾਈ ਕਿਉਂ ਹੈ? ਜਦੋਂ ਕਿ ਸਾਡੇ ਪੰਜਾਬ ਦਾ ਮੁੱਖ ਮੰਤਰੀ ਇਸ ਮੁੱਦੇ ਵੱਲ ਧਿਆਨ ਨਹੀਂ ਦਿੰਦਾ, ਤਾਂ ਫਿਰ ਸਾਡੇ ਪੰਜਾਬੀ ਕਿਉਂ ਯਾਰ ਇਸ ਨੂੰ ਟੁੱਟ ਕੇ ਪੈ ਗਏ ਨੇ? ਬਹੁਤ ਸਾਰੇ ਮੁੱਦੇ ਨੇ ਪੰਜਾਬ ਦੇ ਅੰਦਰ। ਕਿਤੇ ਲੋਕਾਂ ਨੂੰ ਕਰੰਟ ਲਾਇਆ ਗਿਆ, ਉਹ ਵੀ ਇੱਕ ਮੁੱਦਾ ਹੈ, ਜਿਹੜਾ ਨਰਿੰਦਰਦੀਪ ਨੂੰ ਬਠਿੰਡੇ ਦੇ ਵਿੱਚ ਕਰੰਟ ਲੱਗਿਆ। ਉਸ ਤੋਂ ਪਹਿਲਾਂ ਜਸਵੀਰ ਸਿੰਘ ਦਾ ਕਤਲ ਹੁੰਦਾ, ਯਾਨੀ ਐਨਕਾਊਂਟਰ ਹੁੰਦਾ, ਉਹ ਵੀ ਇੱਕ ਮੁੱਦਾ ਹੈ। ਫਿਰ ਉਸ ਤੋਂ ਬਾਅਦ ਉਸੇ ਹੀ ਦਿਨ ਕਰਨਲ ਸਾਹਿਬ ਨੂੰ ਕੁੱਟਿਆ ਜਾਂਦਾ, ਉਹ ਵੀ ਇੱਕ ਪੰਜਾਬ ਦੇ ਪ੍ਰਤੀ ਬਹੁਤ ਵੱਡਾ ਮੁੱਦਾ ਸੀ, ਕਿਉਂਕਿ ਉਹ ਕਰਨਲ ਇਕੱਲੇ ਦਾ ਕਿਸੇ ਦਾ ਨਹੀਂ ਸੀ, ਉਹ ਸਾਡੇ ਦੇਸ਼ ਨੂੰ ਆਰਮੀ ਪ੍ਰੋਟੈਕਟ ਕਰਦੀ ਹੈ, ਜਿਹਦੇ ਥੱਲੇ ਭਾਈ 1500 ਬੰਦਾ ਕੰਮ ਕਰਦਾ ਸੀ। ਇਹ ਪੰਜਾਬ ਦੇ ਕਈ ਸਾਰੇ ਹੋਰ ਮੁੱਦੇ ਆ, ਬਹੁਤ ਸਾਰੇ ਮੁੱਦੇ ਆ ਪੰਜਾਬ ਦੇ, ਪਾਣੀਆਂ ਦਾ ਮੁੱਦਾ, ਪ੍ਰਵਾਸ ਦਾ ਮੁੱਦਾ, ਬੇਰੁਜ਼ਗਾਰੀ ਦਾ ਮੁੱਦਾ। ਪੰਜਾਬ ਦੇ ਸਾਡੇ ਜਿਹੜੇ ਲੋਕ ਨੇ, ਉਹ ਇਹੋ ਜਿਹੀਆਂ ਖਬਰਾਂ ਦੇ ਪਿੱਛੇ ਐਸਾ ਭੱਜਦੇ ਨੇ ਕਿ ਉਹ ਉਸ ਖਬਰ ਨੂੰ ਸਿਖਰਾਂ ਤੇ ਲੈ ਜਾਂਦੇ ਆ, ਜਿਵੇਂ ਕਿ ਕਿਸੇ ਨੇ ਬਹਾਦਰੀ ਜਾਂ ਫਿਰ ਕੋਈ ਕੁਰਬਾਨੀ ਕੀਤੀ ਹੈ। ਤਾਂ ਉਹਨਾਂ ਦਾ ਜਿਹੜਾ ਨਾਮ ਵੀ ਲਾਇਆ ਪਿੱਛੇ ਕੌਰ, ਉਹ ਸਾਡੇ ਗੁਰੂਆਂ ਨੇ ਦੇਣ ਦਿੱਤੀ ਸਾਡੇ ਪੰਜਾਬੀਆਂ ਨੂੰ, ਉਹਨਾਂ ਦੀ ਵੀ ਉਹਨੇ ਦੁਰਵਰਤੋਂ ਕੀਤੀ ਜਿਹੜੀ Kamal Kaur ਜਾਂ ਕੰਚਨ ਕੁਮਾਰੀ ਮਾਰੀ ਗਈ। ਸੋ ਪੰਜਾਬੀਓ, ਜਿਹੜੇ ਵੀ ਬੰਦੇ ਇਹਨਾਂ ਗੱਲਾਂ ਨੂੰ ਪ੍ਰਮੋਟ ਕਰਨ ਦੇ ਹਵਾਲੇ ਦਿੰਦੇ ਨੇ ਜਾਂ ਉਹਨਾਂ ਨੂੰ ਕਹਿਣ ਦੀਆਂ ਗੱਲਾਂ ਕਰਦੇ ਨੇ ਕਿ ਭਾਈ ਉਹ ਤਾਂ ਮਾੜਾ ਹੋਇਆ ਜੀ, ਇਹ ਚੈਲੰਜ ਅੰਮ੍ਰਿਤਪਾਲ ਸਿੰਘ ਮਹਿਰੋਂ ਨਹੀਂ ਇਕੱਲਾ ਕਰ ਰਿਹਾ, ਇਹ ਚੈਲੰਜ ਪੂਰੀ ਦੁਨੀਆ ਕਰ ਰਹੀ ਹੈ ਕਿ ਉਹਦੀਆਂ ਵੀਡੀਓ ਤੁਸੀਂ ਜੇਕਰ ਆਪਣੇ ਘਰੇ ਵੇਖ ਲਓਗੇ ਤਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਵੀ ਕਹਿੰਦਾ ਮੈਂ ਤੁਹਾਨੂੰ ਗਲ ਅੱਗੇ ਕਰ ਦੂੰ, ਮੇਰਾ ਸਿਰ ਵੱਢ ਦਿਓ। ਸੋ ਇਹਨਾਂ ਗੱਲਾਂ ਨੂੰ ਸਮਝਣ ਦੀ ਲੋੜ ਹੈ ਭਾਈ, ਪੰਜਾਬ ਦੇ ਵਿੱਚ ਹੋਰ ਬਹੁਤ ਸਾਰੇ ਮੁੱਦੇ ਨੇ। ਇਹ ਜਿਹੜੀਆਂ ਔਰਤਾਂ ਨੇ ਤੁਹਾਨੂੰ ਇਹ ਅਟਰੈਕਟ ਕਰਦੀਆਂ ਨੇ, ਉਸ ਤੋਂ ਬਾਅਦ ਤੁਸੀਂ ਆਪਣੇ ਅਸਲੀ ਮੁੱਦਿਆਂ ਤੋਂ ਭਟਕ ਕੇ ਹੋਰ ਗੱਲਾਂ ਵੱਲ ਧਿਆਨ ਦਿੰਦੇ ਹੋ। ਅਸ਼ਲੀਲਤਾ ਫੈਲਾਉਂਦੀ ਸੀ, ਇਸ ਕਰਕੇ ਉਹ ਮਾਰੀ ਗਈ ਹੈ। ਅੱਗੇ ਤੋਂ ਜਿਹੜੇ ਹੋਰ ਵੀ ਅਸ਼ਲੀਲਤਾ ਫੈਲਾਉਂਦੇ ਨੇ, ਉਹਨਾਂ ਦਾ ਵੀ ਨੰਬਰ ਲੱਗਣ ਜਾ ਰਿਹਾ। ਇਹ ਗੱਲ ਮੈਂ ਨਹੀਂ ਕਹਿੰਦਾ, ਇਹ ਅੰਮ੍ਰਿਤਪਾਲ ਸਿੰਘ ਮਹਿਰੋਂ ਕਹਿੰਦਾ। ਹੋਣਾ ਵੀ ਚਾਹੀਦਾ, ਇਹਨਾਂ ਲੋਕਾਂ ਦੇ ਉੱਤੇ ਨੱਥ ਪੈਣੀ ਚਾਹੀਦੀ ਹੈ। ਔਰ ਦੂਜੇ ਪੱਧਰ ਦੇ ਉੱਤੇ ਐਸਐਸਪੀ ਅਮਰੀਤ ਕੌਂਡਲ ਬਠਿੰਡਾ, ਉਹ ਵੀ ਆਪਣਾ ਇੱਕ ਫਰਜ਼ ਨਿਭਾ ਰਹੇ ਨੇ, ਕਿਉਂਕਿ ਉਹ ਬੜੇ ਹੀ ਇਮਾਨਦਾਰ ਪੁਲਿਸ ਆਫੀਸਰ ਨੇ। ਇਧਰਲੇ ਪਾਸੇ ਸਾਡੇ ਸਿੰਘ ਸਾਹਿਬਾਨ ਅੰਮ੍ਰਿਤਪਾਲ ਸਿੰਘ ਮਹਿਰੋਂ, ਉਹਨਾਂ ਦਾ ਕਹਿਣਾ ਵੀ ਦੇਖੋ, ਨਿੱਜੀ ਵੈਰ ਵਿਰੋਧ ਨਹੀਂ ਹੈਗਾ, ਇਹਨਾਂ ਕੁੜੀਆਂ ਨੂੰ 50-50 ਹਜ਼ਾਰ ਰੁਪਈਆ, ਇਹ ਗੱਲ ਕਹਿ ਦਿੱਤੀ ਸੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਿ ਭਾਵੇਂ ਅਸੀਂ ਡਾਕੇ ਮਾਰੀਏ, ਚੋਰੀਆਂ ਕਰੀਏ, ਤੁਹਾਨੂੰ ਘਰੇ ਬੈਠਿਆਂ ਨੂੰ ਦੇਵਾਂਗੇ, ਨੈੱਟ ਤੋਂ ਆਪਦੀਆਂ ਵੀਡੀਓ ਹਟਾ ਲਓ ਤੇ ਆਪਦੀ ਆਈਡੀ ਡਿਲੀਟ ਮਾਰ ਦਿਓ। ਔਰ ਜਦੋਂ ਫਿਰ ਉਹਨਾਂ ਨੂੰ ਪੁੱਛਿਆ ਜਾਂਦਾ ਕਿ ਤੁਸੀਂ ਇਹ ਕੰਮ ਕਰਦੀਆਂ ਕਿਉਂ ਆ, ਫਿਰ ਉਹ ਬਹਾਨੇ ਬਣਾਉਂਦੀਆਂ, ਕਹਿੰਦੀਆਂ ਸਾਡਾ ਕੋਈ ਬਿਮਾਰ ਆ ਜੀ, ਸਾਡੇ ਕੋਈ ਕਮਾਉਣ ਵਾਲਾ ਨਹੀਂ। ਫਿਰ ਅਸ਼ਲੀਲਤਾ ਫੈਲਾ ਕੇ ਤਾਂ ਨਹੀਂ ਪੈਸਾ ਕਮਾਇਆ ਜਾਂਦਾ ਯਾਰ। ਹੋਰ ਬਹੁਤ ਸਾਰੇ ਰਸਤੇ ਆ ਬਾਈ, ਚੰਗੇ ਕੰਮ ਕਰਕੇ ਵੀ ਕਮਾ ਸਕਦਾ ਯਾਰ, ਜ਼ਰੂਰੀ ਨਹੀਂ ਵੀ ਇਹੀ ਕੰਟੈਂਟ ਬਣਾਉਣੇ ਨੇ। ਤਾਂ ਹੁਣ ਅੰਮ੍ਰਿਤਪਾਲ ਸਿੰਘ ਦੇ ਬਹਾਨੇ ਦੇ ਨਾਲ ਉਹ ਜਿਹੜੀ ਦੀਪਿਕਾ ਲੁਥਰਾ ਹੈ, ਉਹ ਵੀ ਕਹਿੰਦੀ ਮੈਨੂੰ ਸਿਕਿਉਰਿਟੀ ਦੇ ਦਿਓ। ਜੇਕਰ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਤਾਂ ਇਹ ਜ਼ਿਆਦਾ ਗੰਦ ਪਾਉਣਗੇ, ਇਹ ਵੀ ਨਾਲ ਤੈਅ ਹੈ। ਔਰ ਹੁਣ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਹੈ, ਪ੍ਰਸ਼ਾਸਨ ਨੂੰ ਵੀ ਅਪੀਲ ਹੈ, ਵੱਡੇ ਪੱਧਰ ਦੇ ਉੱਤੇ ਇਹਨਾਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ, ਜਿਹੜੇ ਗੰਦ ਫੈਲਾਉਂਦੇ ਨੇ, ਇਹਦੇ ਕਾਨੂੰਨ ਬਣਨਾ ਚਾਹੀਦਾ, ਕਿਉਂਕਿ ਵੀਡੀਓ ਕਿਸੇ ਦੇ ਵੀ ਸਾਹਮਣੇ ਜਾ ਸਕਦੀ ਹੈ। ਜਦੋਂ ਪਬਲਿਕ ਹੁੰਦੀ ਹੈ, ਉਹ ਤੁਹਾਡੇ ਘਰੇ ਵੀ ਆ ਸਕਦੀ ਹੈ, ਸਾਡੇ ਵੀ ਆ ਸਕਦੀ ਹੈ, ਜੋ ਮਰਜ਼ੀ ਵੀ ਹੋ ਸਕਦਾ। ਤਾਂ ਇੱਕ ਪਾਸੇ ਫਿਰ ਲੋਕ ਕਹਿੰਦੇ ਇਹ ਤਾਂ ਗੁਰੂਆਂ ਪੀਰਾਂ ਦੀ ਧਰਤੀ ਹੈ, ਤੇ ਫਿਰ ਇਸ ਗੁਰੂਆਂ ਪੀਰਾਂ ਦੀ ਧਰਤੀ ਦਾ ਅਪਮਾਨ ਕਿਵੇਂ ਸਹੂਗਾ ਫਿਰ ਜਿਹੜਾ ਕਿ ਉਹਨੂੰ ਗੱਲ ਨੂੰ ਮੰਨਦਾ ਕਿ ਸਾਡੇ ਗੁਰੂਆਂ ਦੀ ਧਰਤੀ ਹੈ? ਉਹ ਲੋਕ ਇਸ ਗੱਲ ਦਾ ਅਪਮਾਨ ਨਹੀਂ ਸਹਿੰਦੇ, ਇਸ ਕਰਕੇ ਇਹਨਾਂ ਨੂੰ ਗੱਡੀ ਚੜਾਇਆ ਜਾ ਰਿਹਾ ਹੋਣਾ। ਤਾਂ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਲੋਕ ਇਹ ਅਸ਼ਲੀਲਤਾ ਫੈਲਾਉਂਦੇ ਨੇ, ਉਹ ਚਾਹੇ ਕੋਈ ਵੀ ਹੋਣ, ਉਹ ਅੰਮ੍ਰਿਤਪਾਲ ਸਿੰਘ ਮਹਿਰੋਂ ਕਹਿੰਦਾ ਹੁਣ ਸਾਡਾ ਇਹ ਨਹੀਂ ਪਤਾ, ਅਸੀਂ ਇਹਨਾਂ ਦੇ ਆਸ-ਪਾਸ ਹੀ ਘੁੰਮ ਰਹੇ ਹਾਂ ਕਿ ਕਿਹੜੇ ਦਾ ਸੋਧਾ ਲੱਗ ਜੇ। ਇਹਨਾਂ ਗੱਲਾਂ ਤੋਂ ਸਮਝਣ ਦੀ ਲੋੜ ਹੈ, ਇਹਨਾਂ ਮੁੱਦਿਆਂ ਵੱਲ ਇੰਨਾ ਧਿਆਨ ਦੇਣ ਦੀ ਲੋੜ ਨਹੀਂ ਹੈ। ਹੋਰ ਬਹੁਤ ਸਾਰੇ ਸਾਡੇ ਕੰਮ ਨੇ, ਪੰਜਾਬ ਦੇ ਵਿੱਚ ਮੁੱਦੇ ਨੇ, ਜਿਨ੍ਹਾਂ ਨੂੰ ਵੇਖਣਾ ਵੀ ਜ਼ਰੂਰੀ ਹੈ ਕਿ ਸਰਕਾਰ ਕੀ ਕਰ ਰਹੀ ਹੈ ਜਾਂ ਪ੍ਰਸ਼ਾਸਨ ਕੀ ਕਰ ਰਿਹਾ ਜਾਂ ਫਿਰ ਸਾਡੇ ਲੋਕਾਂ ਨਾਲ ਕਿੱਥੇ ਧੱਕਾ ਹੋ ਰਿਹਾ। ਇਹ ਅਸਲੀ ਮੁੱਦੇ ਨੇ ਪੰਜਾਬ ਵਾਲਿਓ। ਤਾਂ ਠੀਕ ਹੈ, ਜਿੰਨੇ ਵੀ ਸਾਡੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।